ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Brar Dairy farm Moga ਤੇ ਜੀ। ਅੱਜ ਦੀ ਵੀਡੀਓ ਸ਼ਹਿਰ ਮੋਗੇ 'ਚੋਂ ਆਪਾਂ ਕਵਰ ਕਰ ਰਹੇ ਹਾਂ, ਜਿਹਦੇ 'ਚ ਤਿੰਨ ਨਗ ਆ ਜੀ। ਇੱਕ ਤੋਕੜ ਗੱਭਣ ਚੈੱਕ ਪਾਸ ਆ ਤੇ ਦੋ ਸੂਏ ਸਵਾਏ ਨਗ ਆ ਬਿਨਾਂ ਬੱਚੇ ਤੋਂ। ਡਿਟੇਲ ਬਾਈ ਤੋਂ ਲੈ ਕੇ ਦੇਵਾਂਗਾ, ਤਸੱਲੀ ਪਰਖ ਤੁਸੀਂ ਕਰਨੀ ਆ, ਨੰਬਰ ਸਕਰੀਨ ਤੇ ਚੱਲੂਗਾ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਰਾੜ ਸਾਹਿਬ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਂ ਦੀਪਾ ਜੀ, ਸ਼ਹਿਰ ਮੋਗਾ ਜੀ, ਘੱਲ ਕਲਾਂ ਰੋਡ, ਨੇੜੇ ਏਕਤਾ ਨਗਰੀ।
ਮੋਬਾਈਲ ਨੰਬਰ ਜੀ?
ਬਾਹਠ ਅੱਠ ਸੌ ਛੇ ਅਠਾਨਵੇਂ ਡਬਲ ਜ਼ੀਰੋ ਸੱਤ ਜੀ।
ਠੀਕ ਹੈ ਵੀਰੇ, ਤਿੰਨ ਨਗ ਆ ਜੀ?
ਤਿੰਨ ਜੀ।
ਇੱਕ ਨੰਬਰ ਕਾਲੀ ਵੈੜ ਦਾ ਸੂਆ ਕਿੰਨਵਾਂ ਜੀ?
ਸੂਆ ਇਹ ਤੀਜਾ ਬਰਾੜਾ। ਉਹਦਾ ਦੂਜਾ ਵੀ ਭਲਾ ਕੋਈ ਤੀਜਾ ਮੰਨ ਲੇ, ਚੌਥਾ ਮੰਨ ਲੇ, ਪੰਜਵਾਂ ਮੰਨ ਲੇ ਜੀ।
ਤੀਜੇ ਸੂਏ ਤੇ। ਕਿੰਨੇ ਸਮੇਂ ਦੀ ਗੱਭਣ ਆ ਜੀ?
ਇਹਨੂੰ ਆਹ ਤੇਈ ਨੂੰ ਸੱਤ ਮਹੀਨੇ ਹੋ ਗਏ ਬਰਾੜਾ, ਦੁੱਧੋਂ ਕਰਤੀ ਡਰਾਈ।
ਠੀਕ ਆ।
ਠੀਕ ਹੈ ਜੀ, ਦੁੱਧ ਵੀਹ ਕਿਲੋ ਦਿੰਦੀ ਰਹੀ ਹੈ ਇਹ। ਤੇ ਆ ਜਿਹੜਾ ਇਧਰਲਾ ਮਗਰਲਾ ਥਣ ਜੀ, ਇਹਦੇ ਚ ਧਾਰਾਂ ਵੱਧ ਹੋਣਗੀਆਂ ਦੂਜੇ ਥਣਾਂ ਨਾਲੋਂ, ਆਪਾਂ ਦੱਸ ਕੇ ਦੇਣੀ ਹੈ।
ਹੂੰ। ਠੀਕ ਆ।
ਹਾਂ,
ਹੁਣ ਬਿਲਕੁਲ ਡਰਾਈ ਆ, ਇੱਕ ਥਣ ਜਿਹੜਾ ਵੱਡਾ ਦਿਖਾਉਂਦੀ ਇਹਦੇ ਚ ਧਾਰਾਂ ਵੱਧ।
ਹਾਂਜੀ, ਉਹਦੇ ਚ ਥੋੜਾ ਵੱਧ ਆ ਜੀ ਦੁੱਧ।
ਠੀਕ ਆ।
ਹਾਂਜੀ,
ਹੁਣ ਤਾਂ ਬਿਲਕੁਲ ਹੀ ਨਹੀਂ ਆਉਂਦਾ ਦੁੱਧ ਤਾਂ।
ਆਉਂਦਾ ਜੀ ਮਾੜਾ ਮੋਟਾ ਬਸ।
ਠੀਕ ਆ।
ਹਾਂਜੀ, ਤੇ ਪਰ ਆ ਤੇਈ ਨੂੰ ਸੱਤ ਮਹੀਨੇ ਪੂਰੇ ਹੋ ਗਏ ਬਰਾੜ ਸਾਹਿਬ।
ਠੀਕ ਆ। ਠੀਕ ਆ, ਤੋਰ ਕੇ ਦਿਖਾ ਦੀ ਵੀਰੇ। ਵੈਸੇ ਇਹ ਗੱਭਣ 'ਚ ਠੀਕ ਹੋ ਜਾਂਦੀ ਹੁੰਦੀ ਜੇ ਆਪਾਂ ਪ੍ਰੋਪਰ ਟਰੀਟਮੈਂਟ ਕਰਾ ਲੱਗੇ ਤੇ, ਪਰ ਤੁਸੀਂ ਉਹ ਹਿਸਾਬ ਨਾਲ ਸੌਦਾ ਕਰਿਓ ਬਈ ਇਹਦੇ 'ਚ ਵੱਧ ਵੀ ਸਕਦੀਆਂ ਧਾਰਾਂ।
ਹਾਂਜੀ ਹਾਂਜੀ,
ਪਹਿਲਾਂ ਇਹਦੇ 'ਚ ਵੱਧ ਸੀਗੀਆਂ ਦੂਜੇ ਤਿੰਨਾਂ ਦੇ ਮੁਕਾਬਲੇ।
ਦੁੱਧ ਅਠਾਰਾਂ ਕਿਲੋ ਵੀਹ ਕਿਲੋ ਆਰਾਮ ਨਾਲ ਦਿੰਦੀ ਬਰਾੜਾ, ਵੱਡੀ ਕੱਦ ਕਾਠ ਵਾਲੀ ਹੈ ਜੀ।
ਵੱਡੀ ਆ, ਕੱਦ ਵਾਲੀ ਆ, ਕੋਈ ਆਏ ਨਹੀਂ। ਹੁਣ ਤਾਂ ਸਾਂਭ ਸੰਭਾਈ ਦਾ ਸਮਾਂ ਰਹਿ ਗਿਆ ਹਨਾ ਬਾਈ?
ਬਸ ਸਹੀ ਹੈ, ਇੱਕ ਮਹੀਨਾ ਜਿਹੜਾ ਕਮੇਟੀ ਹੋਈ ਆਈ, ਜਿਹੜੇ ਆਪਾਂ ਦੇ ਵੀ ਬੱਚੀਆਂ ਦੇ ਭਾਅ 'ਚ ਹੀ ਦੇਣੀ ਬਰਾੜਾ ਅੱਜ।
ਕੀ ਮੁੱਲ ਆ ਜੀ ਇਹਦਾ?
ਮੁੱਲ ਕਰਦੀ ਹੈ ਤੀਹ ਲੋਕਾਂ ਦੀ, ਇਹ ਬਾਈ ਦੀ ਦੇ ਦਈਏ ਬਰਾੜਾ, ਵੀਹ ਦੀ ਦੇ ਦੇ ਬਰਾੜਾ, ਦੇਖੀ ਜਾਊ।
ਜਾਇਜ਼ ਹੋ ਜੂ ਮਾਣ ਤਾਣ? ਵੀਹ ਦੀ ਪੂਰੇ ਦੀ ਆਫਰ ਹੀ ਆ।
ਹੋਰ ਆਫਰ ਹੀ ਆ, ਸੱਤਾਂ ਮਹੀਨਿਆਂ ਦੀ ਗੱਭਣ ਕਿਸੇ ਨੇ ਦੇਣੀ ਨਹੀਂ ਬਰਾੜਾ।
ਹੂੰ, ਸਹੀ ਗੱਲ ਆ।
ਹਾਂ, ਖਾਲੀ ਵੀ ਨਹੀਂ ਦਿੰਦਾ ਜੀ ਕੋਈ, ਤੇ ਦੁੱਧ ਵੀ ਇੰਨਾ ਬਰਾੜਾ ਦਿੱਤਾ ਹੈ ਨਾ ਅਠਾਰਾਂ ਵੀਹ ਕਿਲੋ।
ਆਹ ਮੁੱਲ 'ਚ ਕਿੱਥੇ ਮਿਲਣੀ ਆ ਬਾਈ? ਹੂੰ, ਖਾਲੀ ਵੀ ਨਹੀਂ ਦਿੰਦਾ, ਸਹੀ ਗੱਲ ਆ। ਠੀਕ ਆ।
ਹਾਂ, ਭਲਾ ਪਿਛਲੇ ਘਰੇ ਜਾ ਵੜਨ ਅਗਲੇ, ਆਪਾਂ ਪਛਾ ਵੀ ਦੇਵਾਂਗੇ।
ਦੋ ਨੰਬਰ ਨਗ ਵੀਰੇ।
ਇਹ ਤਾਜੀ ਆ ਵੈੜ ਜੀ, ਇਹਨੂੰ ਪੰਦਰਾਂ ਦਿਨ ਹੋ ਗਏ ਆਪਣੇ ਸੂਈ ਨੂੰ।
ਬੱਚਾ ਜੀ ਇਹਦਾ?
ਤੇ ਇਹਦੀ ਬੱਚੀ ਸਪੈਰੀ ਹੋ ਗਈ, ਸੀਲ ਠੰਡੀ ਦਾ ਕੋਈ ਅੰਤ ਹੀ ਨਹੀਂ ਆਈ।
ਠੀਕ ਆ। ਦੁੱਧ ਕਿੰਨਾ ਜੀ?
ਦੁੱਧ ਦੇ ਥੱਲੇ ਬਰਾੜਾ ਹੋਊਗਾ ਤੇਰਾਂ, ਆਪਾਂ ਗਿਆਰਾਂ ਹੀ ਕਹਿ ਕੇ ਦੇਵਾਂ।
ਹੂੰ, ਗਿਆਰਾਂ ਕਹਿ ਕੇ ਦੇਵਾਂਗੇ।
ਹਾਂ, ਤੇ ਮੈਂ ਹੀ ਆਈ, ਫੈਂਟ ਵੀ ਪੰਜ ਆਊਗੀ ਇਹਦੀ, ਕ੍ਰੋਸ ਆ ਨਹੀਂ।
ਅੱਛਾ, ਠੀਕ ਆ। ਹੂੰ, ਥੋੜੀ ਜਿਹੀ ਕ੍ਰਾਸ ਆ ਗਈ। ਹੂੰ,
ਹਾਂ, ਠੰਡੀ ਸੀਲ ਦਾ ਕੋਈ ਅੰਤ ਨਹੀਂ ਗਾ ਜੀ। ਤੇ ਸੂਈ ਵੀ ਪੰਦਰਾਂ ਦਿਨਾਂ ਦੀ ਆ, ਭਲਾ ਅਗਲਾ ਡਾਕਟਰ ਲਿਆ ਕੇ ਚੈੱਕ ਕਰਾ ਲੇ।
ਠੀਕ ਆ ਜੀ।
ਹਾਂਜੀ,
ਬਾਕੀ ਸੋਹਣਾ ਥਣਾਂ ਦਾ ਸਾਈਜ਼ ਆ, ਮੋਟਾ ਲੱਗਿਆ ਵਾ ਥਣ, ਬੈਕ ਸਾਈਡ ਤੋਂ ਵੀ ਹਵਾਨਾ ਦਿਖਾ ਲਓ। ਦੁੱਧ ਹੈਗਾ ਤੇਰਾਂ ਕਿਲੋ, ਤੁਸੀਂ ਗਿਆਰਾਂ ਮੰਨ ਕੇ ਸੌਦਾ ਕਰ ਸਕਦੇ ਹੋ ਵੀਰੇ, ਕਿਉਂਕਿ ਕਿਸੇ ਵੀਰ ਦਾ ਗੇੜਾ ਨਾ ਵੱਜੇ।
ਬਸ ਜੀ।
ਬਾਕੀ ਰੰਗ ਪ੍ਰਿੰਟ ਸੋਹਣਾ ਹੈ ਨਾ ਬਾਈ?
ਬੱਚੀ ਦਾ ਬਹੁਤ ਚੰਗੀ ਸੀ ਭਲਾ, ਮਗਰ ਵੀ ਬੱਚੀ ਬਹੁਤ ਚੰਗੀ ਸੀ ਡੱਬੀ।
ਹੂੰ, ਬੱਚੀ ਚੰਗੀ ਆ। ਅੱਛਾ, ਐਕਸਪਾਇਰੀ ਹੋ ਗਈ ਉਹ?
ਹਾਂਜੀ, ਉਹ ਨਾ ਚਿੱਚੜ ਲੱਗੇ ਸੀ, ਮੈਂ ਟੀਕਾ ਲਵਾ ਬੈਠਾ ਹੀ ਮਰ ਗਈ, ਆਪਣੇ ਕੋਲੇ ਮਰੀ ਹੈ ਜੀ।
ਅੱਛਾ, ਆਪਣੇ ਕੋਲ ਹੀ ਆ। ਠੀਕ ਆ ਵੀਰੇ।
ਹਾਂਜੀ,
ਠੀਕ ਆ ਜੀ। ਤੇ ਇਹਦੀ ਛੋਟੀ ਜੀ ਡਿਮਾਂਡ ਜਾਇਜ਼?
ਬਰਾੜਾ ਬੈਠ ਤਾਂ ਪੈਂਹਠ ਦੀ ਹੋਈ ਸੀ।
ਹੂੰ।
ਚੱਲ ਹੁਣ ਬ- ਬੱਚਾ ਮਰਨੇ ਆਪਾਂ ਦੇਣ ਲੈਣ ਵਾਲਾ ਕੰਮ ਹੀ ਛੱਤੀ ਹਜ਼ਾਰ ਦੀ ਦੀ ਕਰ ਦਿਆਂਗੇ।
ਹੂੰ। ਹੋ ਜੂ ਮਾੜਾ ਮੋਟਾ ਆਫਰ ਹੀ ਆ।
ਬਾਓ ਫਿਰ ਹੀ ਹੈ ਜੀ, ਬੈਠ ਦਾ ਤੁਹਾਨੂੰ ਵੀ ਪਤਾ ਸੱਠ ਪੈਂਹਠ ਦੀ ਹੋਈ, ਤਾਜੀ ਦੀ ਆਪਣੀ ਇੱਕ ਸੌ ਇੱਕ ਪਰਸੈਂਟ ਗਾਰੰਟੀ ਹੋ।
ਠੀਕ ਆ ਬਾਈ, ਠੀਕ ਆ ਜੀ।
ਹਾਂਜੀ।
ਬਾਕੀ ਚੰਗੀ ਵਹਿੜ ਆ, ਰੰਗ ਪ੍ਰਿੰਟ ਵਾਲੀ ਆ, ਸੋਹਣਾ ਮੁੱਠੀ ਵਾਲਾ ਥਣ ਆ, ਕੱਲਾ ਕੱਲਾ ਨਿਖੜਵਾ, ਜਾਤ ਬਰੀਡ ਦੀ ਵੀਰੇ ਕਰਮ ਵਾਲੀ ਪੂਰੀ ਚੰਗੀ ਆ। ਦੋ ਨੰਬਰ ਵੀਰੇ।
ਇਹ ਦੋ ਨੰਬਰ ਹੀ, ਅੱਜ ਇਹਨੂੰ ਛੇਵਾਂ ਦਿਨ ਬਰਾੜਾ ਸੂਈ ਨੂੰ, ਤੇ ਗੰਦ ਹਲੇ ਸਿੱਟੀ ਜਾਂਦੀ ਹੈ।
ਹੂੰ।
ਜਿਹੜਾ ਮਰਜੀ ਭੈਣ ਭਰਾ ਦਸ ਮਿੰਟ ਬਹਿ ਜੇ ਕੋਲੇ, ਜੇ ਸਿੱਟੂਗੀ ਤਾਂ ਲੈ ਜਾਵੇ, ਨਹੀਂ ਸਾਡੀ ਮਹਿ ਸਾਡੇ ਘਰੇ।
ਠੀਕ ਆ।
ਤੇ ਬੱਚਾ ਇਹਦਾ ਵੀ ਸਪੈਰੀ ਹੋ ਗਿਆ ਜੀ।
ਲਿੱਸੀ ਫਿੱਕੀ ਆ ਹਨਾ?
ਲਿੱਸੀ ਫਿੱਕੀ ਜ਼ਰੂਰ ਆ ਬਰਾੜਾ, ਉਹ ਕਮੇਟ ਹੋਈ ਇਹ ਆ ਕਿ ਮੇਰੇ ਵਰਗੇ ਗਰੀਬ ਮਾਤੜ ਦਾ ਕੰਮ ਪੂਰਾ ਵਧੀਆ ਚਲਾਊਗੀ ਇਹ।
ਹੂੰ। ਹੂੰ।
ਅੱਠ ਕਿਲੋ ਦੁੱਧ ਤੋਂ ਮਰਦੀ ਨਹੀਂ, ਦਸ ਨਹੀਂ ਕਹਿੰਦੇ, ਬਾਰਾਂ ਨਹੀਂ ਕਹਿੰਦੇ।
ਹੂੰ। ਇਹ ਤਾਂ ਮਿਲ ਵੀ ਤੋਕੜਾਂ ਨਾਲੋਂ ਸਸਤੀ ਜਾਣੀ ਆ।
ਹਾਂਜੀ, ਤੇ ਦੇ ਵੀ ਆਪਾਂ ਤੋਕਣ ਵਾਲੇ ਮੁੱਲ, ਕੱਟੀਆਂ ਵਾਲੇ ਮੁੱਲ ਜੀ ਦੇ ਦੇਣੀ ਬਰਾੜਾ।
ਕਿੰਨਾ ਜੀ?
ਦੇ ਦਈਏ ਪੰਜਾਹ ਦੀ, ਦੋ ਛੱਡ ਦਿਆਂਗੇ ਪੰਜਾਹ ਚੋਂ ਬਰਾੜਾ।
ਜਾਇਜ਼ ਅੜਤਾਲੀ ਹਜ਼ਾਰ ਦੀ। ਠੀਕ ਆ।
ਹਾਂ, ਤੇ ਤਾਜੀ ਦੇਣੀ ਨਹੀਂ ਕਿਸੇ ਨੇ ਬਰਾੜਾ।
ਹੁਣ ਦੁੱਧ ਕਿੰਨਾ?
ਦੁੱਧ ਛੇ ਕਿਲੋ ਹੋਊਗਾ, ਪੰਜ ਹੀ ਮੰਨ ਕੇ ਲੈ ਲਵੇ ਭਲਾ ਅਗਲਾ।
ਠੀਕ ਹੈ, ਇੱਕ ਸਿੰਗ ਇਹਦਾ ਪਹਿਲਾਂ ਦੇ ਥੱਲੇ ਨੂੰ ਆ।
ਆ ਥੱਲੇ ਨੂੰ ਆ ਜੀ। ਹਾਂਜੀ,
ਠੀਕ ਆ, ਤੋਰ ਕੇ ਦਿਖਾ ਦੀ ਵੀਰੇ।
ਤੇ ਚੋਣ ਚਾਣ ਇੰਨਾ ਚੰਗਾ ਬਰਾੜਾ, ਬਹੁਤ ਚੰਗਾ।
ਹੂੰ। ਸਾਂਭੀ ਨਹੀਂ ਗਈ, ਜੇ ਸਾਂਭੀ ਹੁੰਦੀ ਤਾਂ ਦੁੱਧ ਵੀ ਵੱਧ ਜਾਣਾ ਸੀ ਹਨਾ।
ਹਾਂ, ਤੇ ਇੰਨੇ ਦੀ ਚੋ ਕੇ ਸੂਆ ਫੇਰ ਵਿਕ ਜਾਣੀ ਬਰਾੜਾ, ਇਹ ਭਰ ਜਾਣਾ ਕਰਮ ਵਾਲੀ ਨੇ।
ਇਹ ਤਾਂ ਗੱਲ ਹੈਗੀ ਆ। ਹੂੰ।
ਤੇ ਮੈਂ ਨਾ ਭੂਰ ਨਹੀਂ ਕੋਈ ਛੱਟਾ ਨਹੀਂ, ਪੋਲੀ ਗੰਨੇ ਵਰਗੀ ਹੈ ਜੀ।
ਥਣਾ ਥੁਣਾ ਦੀ ਜਮਾ ਓਕੇ ਆ, ਫੁੱਲ ਗਾਰੰਟੀ ਆ।
ਹਾਂਜੀ ਹਾਂਜੀ, ਅੜਤਾਲੀ ਦੀ ਦੇ ਦਾਂਗੇ ਬਰਾੜਾ, ਕੱਟੀ ਵੀ ਨਹੀਂ ਦਿੰਦਾ ਜੀ ਫੰਡਰ ਕੋਈ।
ਅੜਤਾਲੀ ਹਜ਼ਾਰ ਦੀ ਦੇ ਦਾਂਗੇ। ਠੀਕ ਆ ਬਾ।
ਤੇ ਤਾਜੀ ਅੱਜ ਛੇ ਛੇ ਦਿਨ ਹੀ ਹੋਏ ਸਾਰੇ ਸੂਈ ਨੂੰ।
ਹੂੰ। ਹੂੰ, ਠੀਕ ਆ, ਠੀਕ ਆ ਵੀਰੇ।
ਹਾਂਜੀ,
ਮਿਲਦੀ ਫਿਰ ਦੋਨੇ ਟਾਈਮ ਚਾਟ ਤੇ ਆ।
ਨਹੀਂ ਇਹ ਬੜਾ ਡੰਗ ਦਿਹਾੜੀ ਟੀਕਾ ਲਵਾ ਸਕਦੀ, ਐਵੇਂ ਆਪਾਂ ਭੈਣ ਭਰਾ ਕਹੇ ਚਾੜ ਤੇ ਹਲੇ ਲੱਗੀ ਨਹੀਂ, ਲੱਤ ਬਾਂਹ ਨਹੀਂ ਮਾਰਦੀ।
ਹੂੰ। ਲੱਤ ਬਾਂਹ ਨਹੀਂ ਮਾਰਦੀ।
ਹਾਂ।
ਠੀਕ ਆ ਜੀ। ਬਾਕੀ ਕੋਈ ਵੀ ਨਗ ਤੁਹਾਨੂੰ ਪਸੰਦ ਆਉਂਦਾ, ਫਿੱਟ ਬਹਿੰਦਾ, ਆ ਕੇ ਤਸੱਲੀ ਪਰਖ ਤੁਸੀਂ ਕਰਨੀ ਆ। ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ ਜੀ। ਧੰਨਵਾਦ।